ਅਨਮੋਸਤਾਰ ਦੋਸਤੋ ਸ੍ਰੋਤਕਪੇਤੇ ਤੁਹਾਡਾ ਸਵਾਗਤ ਹੈ ਇੱਕ ਜ਼ਰੂਰੀ ਇਨਫਰਮੇਸ਼ਨ ਸਾਂਝੀ ਕਰ ਰਹੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੇ ਆ ਇੱਕ ਆਰਡਰ ਜਾਰੀ ਕੀਤੇ ਗਏ ਨੇ ਅਲੱਗ-ਅਲੱਗ ਜਿਨ੍ਹਾਂ ਆਰਡਰਾਂ ਦੇ ਵਿੱਚ ਕਿਹਾ ਗਿਆ ਹੈ ਕਿ ਦੁਕਾਨਦਾਰ ਕੋਈ ਵੀ ਜਿਹੜਾ ਆ ਕਾਲਾ ਵਿਜਾਰੀ ਕਰੇਗਾ ਉਹਦੇ ਖਿਲਾਫ ਜਿਹੜੀ ਆ ਬੰਦੀ ਕਾਰਵਾਈ ਕੀਤੀ ਜਾਏਗੀ ਐਸੈਂਸ਼ੀਅਲ ਕੰਪਲਿਟੀ ਐਕਟ ਦੇ ਤਹਿਤ ਦਾਸ ਨੇ ਕਿ ਕੋਈ ਚੀਜ਼ ਐਸੀ ਨਹੀਂ ਹੈ ਜਿਹੜੀਆਂ ਘਰੇਲੂ ਯੂਜ਼ ਵਿੱਚ ਬਹੁਤ ਜ਼ਿਆਦਾ ਯੂਜ਼ ਹੁੰਦੀਆਂ ਹਨ ਉਹਨਾਂ ਨੂੰ ਸਪੈਸੀਫਿਕ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਆ ਇਹ ਆਰਡਰ ਜਾਰੀ ਕੀਤੇ ਗਏ ਨੇ ਜਿਹੜੀਆਂ ਰੋਜ਼ਮਾਰਾ ਦੀਆਂ ਕੁਝ ਚੀਜ਼ਾਂ ਨੇ ਜ਼ਰੂਰੀ ਉਹਨਾਂ ਦੀ ਨਾ ਤਾਂ ਕਾਲਪ ਜਾਰੀ ਕੀਤੀ ਜਾਵੇ ਤੇ ਨਾ ਹੀ ਬਹੁਤ ਜ਼ਿਆਦਾ ਸਟੋਰੇਜ ਕੀਤੀ ਜਾਣੀ ਚਾਹੀਦੀ ਤੇ ਨਾ ਹੀ ਕੋਈ ਕਿਸੇ ਦਾ ਰੇਟ ਜਿਹੜਾ ਆ ਜੋ ਰੋਜ਼ੀਨ ਚੋਂ ਚੱਲਦੇ ਸੀ ਉਸ ਤੋਂ ਵੱਧ ਹੋਣਾ ਚਾਹੀਦਾ ਇਸ ਸੰਬੰਧ ਵਿੱਚ ਦੁਕਾਨਦਾਰਾਂ ਨੂੰ ਜਿਹੜਾ ਆ ਨੋਟਿਸ ਜਾਰੀ ਕੀਤੇ ਗਏ ਨੇ ਜਿਹੜਾ ਵੀ ਦੁਕਾਨਦਾਰ ਕੋਈ ਵੀ ਜਿਹੜਾ ਇਹ ਚੀਜ਼ ਨੂੰ ਜਿਹੜਾ ਆ ਵੱਧ ਰੇਟ ਕਰੇਗਾ ਜਾਂ ਸਟਾਕ ਵਧਾਏਗਾ ਉਹਦੇ ਖਿਲਾਫ ਜਿਹੜੀ ਆ ਕੰਨ ਦੀ ਕਾਰਵਾਈ ਕੀਤੀ ਰਹੀ ਹੈ ਇਸ ਸੰਬੰਧੀ ਜਿਹੜਾ ਨੋਟਿਸ ਲਗ ਦਿੱਤਾ ਗਿਆ ਇਸ ਤੋਂ ਇਲਾਵਾ ਪੈਟਰੋਲ ਪੰਪ ਮਾਲਕਾਂ ਨੂੰ ਐਮਰਜੈਂਸੀ ਦੇ ਹਾਲਾਤਾਂ ਦੇ ਵਿੱਚ ਜਿਹੜਾ ਆ ਕੱਟੋ ਕੱਟ 2000 ਲੀਟਰ ਪੈਟਰੋਲ ਤੇ 2000 ਲੀਟਰ ਜਿਹੜਾ ਡੀਜ਼ਲ ਹਰ ਪੈਟਰੋਲ ਪੰਪ ਦੇ ਮਾਲਕ ਨੂੰ ਸਟੋਰ ਐਮਰਜੈਂਸੀ ਸਟੋਰ ਦੇ ਲਈ ਰੱਖਣ ਲਈ ਵੀ ਹਦਾਇਤਾਂ ਜਾਰੀ ਕੀਤੀਆਂ ਆ ਤੀਜਾ ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਜਿਹੜੀ ਇਨਫੋਰਮੇਸ਼ਨ ਆ ਜਿਹੜੀ ਆ ਉਹ ਇਹ ਆ ਕਿ ਘਰੇਲੂ ਸਿਲੰਡਰ ਜਿਹੜੀਆਂ ਗੈਸ ਏਜੰਸੀਆਂ ਨੇ ਉਨਾ ਨੂੰ ਵੀ ਜਿਹੜੀ ਆ ਐਮਰਜੈਂਸੀ ਹਾਲਾਤਾਂ ਦੇ ਵਿੱਚ ਜਿਹੜਾ ਕਿ ਆਪਣੇ ਸਟਾਕ ਜਿਹੜਾ ਹੈ ਬਣਾ ਕੇ ਰੱਖਣ ਲਈ ਕਿਹਾ ਗਿਆ ਮੇਨ ਗੱਲ ਇਹ ਹੈ ਕਿ ਕੋਈ ਵੀ ਦੁਕਾਨਦਾਰ ਜੇ ਕਾਲਾ ਬਜਾਰੀ ਕਰਦਾ ਸਟੋਰੇਜ ਵੱਧ ਕਰਦਾ ਜਿਹੜਾ ਪਾਇਆ ਗਿਆ ਰੇਟ ਵਧਾਉਂਦਾ ਪਾਇਆ ਗਿਆ ਚਾਹੇ ਕਿਸੇ ਵੀ ਤਰ੍ਹਾਂ ਦੀ ਗ੍ਰੇਨੂ ਜਿਹੜੀਆਂ ਯੂਸੇਜ਼ ਵਾਲੀਆਂ ਚੀਜ਼ਾਂ ਨੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ ਸਾਡੇ ਪੇਤੇ ਜੁੜੇ ਰਹਿਣ ਲਈ ਤਾਂ ਮੈਕਸੂ ਸ਼ੇਪਰ ਸਿੰਘ ਨਗਰ ਨਿਵਾਸੀਆਂ ਦੇ ਨਾਲ ਇੱਕ ਸੁਨੇਹਾ ਸਾਂਝਾ ਕਰਨਾ ਚਾਹੁੰਦਾ ਹਾਂ ਕਿ ਜੋ ਸਾਡੇ ਪਿਛਲੇ 2-3 ਦਿਨ ਤੋਂ ਹਾਲਾਤ ਹੈਗੇ ਨੇ ਬਾਰਡਰ ਦੇ ਉੱਤੇ ਉਹਨਾਂ ਨੂੰ ਦੇਖਦੇ ਹੋਏ ਸਭ ਤੋਂ ਪਹਿਲਾਂ ਤੇ ਮੈਂ ਸ਼ੁਕਰੀਆ ਕਰਨਾ ਚਾਹਾਂਗਾ ਸਾਡੇ ਸਾਰੇ ਜਿਲ੍ਹਾ ਨਿਵਾਸੀਆਂ ਦਾ ਕਿ ਪ੍ਰਸ਼ਾਸਨ ਵੱਲੋਂ ਜੋ ਵੀ ਮੌਕ ਟ੍ਰਿਲ ਕਰਾਈਆਂ ਗਈਆਂ ਤੇ ਜੋ ਬਲੈਕਆਊਟ ਵਗੈਰਾ ਦੀ ਐਕਸਰਸਾਈਜ਼ ਹੋਈਆਂ ਉਹਨਾਂ ਦੇ ਵਿੱਚ ਬੜੀ ਹੀ ਤਰਤੀਬਵਾਰ ਜਿਹੜਾ ਹੈਗਾ ਸ਼ਮੂਲੀਅਤ ਕੀਤੀ ਗਈ ਦੇ ਆਪਾਂ ਅੱਗੇ ਵੀ ਇਸ ਤਰੀਕੇ ਦੇ ਜਿਹੜੇ ਵੀ ਕੋਈ ਸੁਨੇਹੇ ਸਾਨੂੰ ਮਿਲਦੇ ਰਹਿਣਗੇ ਆਪਾਂ ਉਹਨਾਂ ਨੂੰ 19 ਹੀ ਤੱਕ ਪਰਤਾ ਦੇ ਨਾਲ ਆਪਾਂ ਉਹਨਾਂ ਨੂੰ ਅਮਲ ਵਿੱਚ ਲੈਣਾ ਹੈ ਅੱਜ ਅਸੀਂ ਗੱਲ ਕਰ ਰਹੇ ਹੈਗੇ ਆ ਐਸੈਂਸ਼ੀਅਲ ਕਮੋਡਿਟੀ ਦੀ ਹੋਲਡਿੰਗ ਰੋਕਣ ਦੇ ਲਈ ਤੇ ਲੋਕਾਂ ਦੇ ਵਿੱਚ ਇੱਕ ਸੁਨੇਹਾ ਦੇਣ ਦੇ ਲਈ ਕਿ ਜੀ ਸਾਡੇ ਜਿਲੇ ਦੇ ਵਿੱਚ ਕਿਸੇ ਤਰੀਕੇ ਦੀ ਵੀ ਕੋਈ ਅਸੈਂਸ਼ੀਅਲ ਕਮੋਡਿਟੀ ਭਾਵੇਂ ਉਹ ਅਨਾਜ ਹੋਵੇ ਰਾਸ਼ਨ ਹੋਵੇ ਸਬਜ਼ੀਆਂ ਫਲ ਫਰੂਟ ਭਾਵੇਂ ਦੁੱਧ ਹੋਵੇ ਜਾਂ ਪਸ਼ਵਾਂ ਦਾ ਜੋ ਚਾਰਾ ਸੰਬੰਧੀ ਚੀਜ਼ਾਂ ਹੈਗੀਆਂ ਨੇ ਇਹਨਾਂ ਚੀਜ਼ਾਂ ਦੀ ਕਿਸੇ ਤਰੀਕੇ ਦੀ ਵੀ ਕੋਈ ਥੋੜ੍ਹ ਨਹੀਂ ਹੈਗੀ ਤੇ ਨਾ ਹੀ ਕੋਈ ਸ਼ੋਰਟੇਜ ਹੈਗੀ ਹੈ ਅਸੀਂ ਜਿਹੜੇ ਅਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਦਰ ਆਰਡਰ ਵੀ جاری ਅੱਜ ਕਰ ਦਿੱਤੇ ਹੈਗੇ ਨੇ ਕਿ ਕੋਈ ਵੀ ਇਹਨਾਂ ਚੀਜ਼ਾਂ ਦੀ ਜੋ ਅਸੈਂਸ਼ੀਅਲ ਕਮੋਡਿਟੀਆਂ ਨੇ ਬੁਨਿਆਦੀ ਚੀਜ਼ਾਂ ਨੇ ਉਹਨਾਂ ਨੇ ਕਿਸੇ ਤਰੀਕੇ ਦੀ ਵੀ ਕੋਈ ਹੋਲਡਿੰਗ ਨਹੀਂ ਕਰੂਗਾ ਜੇਕਰ ਹੋਲਡਿੰਗ ਕਰੂਗਾ ਉਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈਆਂ ਕੀਤੀਆਂ ਜਾਣਗੀਆਂ ਹੋਲਡਿੰਗ ਦੇ ਉੱਤੇ ਪੂਰੀ ਤਰੀਕੇ ਦੀ ਰੋਕ ਲਗਾਈ ਹੋਈ ਹੈਗੀ ਇਹਦੇ ਇਹ ਆਪਾਂ ਜਿਹੜੇ ਪਬੰਦੀ ਹੁਕਮ ਨੇ ਉਹ ਜਾਰੀ ਕਰ ਦਿੱਤੇ ਹੈਗੇ ਨੇ ਨਾਲ ਹੀ ਲੋਕਾਂ ਨੂੰ ਅਸੀਂ ਇਹ ਵੀ ਸੁਨਿਸ਼ਚਿਤ ਕਰਨਾ ਚਾਹੁੰਦੇ ਆ ਕਿ ਕਿਸੇ ਤਰੀਕੇ ਦੀ ਵੀ ਕੋਈ ਪੈਨਿਕ ਸਿਚੁਏਸ਼ਨ ਨਹੀਂ ਹੈਗੀ ਅਸੀਂ ਆਪਣੇ ਘਰ ਪਰਿਵਾਰ ਦੇ ਨਾਲ ਆਰਾਮ ਨਾਲ ਰਹਿ ਸਕਨੇ ਹੈਗੇ ਆ ਤੇ ਜਿਹੜੀ ਵੀ ਕੋਈ ਅਸੈਂਸ਼ੀਅਲ ਕਮੋਡਿਟੀਆਂ ਹੋਣਗੀਆਂ ਉਹਨਾਂ ਦੇ ਵਿੱਚ ਜੇ ਤੁਹਾਨੂੰ ਕੋਈ ਪ੍ਰਾਈਸ ਮੰਡੀ ਮੈਨਿਪੂਲੇਸ਼ਨ ਦੀ ਗੱਲ ਆਉਂਦੀ ਹੈ ਕਿ ਬਹੁਤ ਜ਼ਿਆਦਾ ਕੋਈ ਚੀਜ਼ ਸਡਨਲੀ ਮਹਿੰਗੀ ਹੋ ਗਈ ਹੈਗੀ ਏ ਬਿਨਾਂ ਕਿਸੇ ਕਾਰਨ ਦੇ ਜਾਂ ਕਿਸੇ ਚੀਜ਼ ਦੀ ਜੋ ਅਸੈਂਸ਼ੀਅਲ ਕਮਿਊਨਿਟੀ ਦੇ ਅੰਦਰ ਆਉਂਦੀ ਹੈ ਉਹਦੀ ਕੋਈ ਥੋੜ ਹੈਗੀ ਏ ਤੇ ਜਿਹੜੇ ਮੇਰੇ ਹੁਕਮ ਹੈਗੇ ਨੇ ਨਾਲ ਹੀ ਇਸ ਪ੍ਰੈਸ ਬਾਈਟ ਦੇ ਨਾਲ ਅਸੀਂ ਜਿਹੜੇ ਕੰਸਰਨਡ ਨੋਡਲ ਅਫੀਸਰ ਨੇ ਡੀ ਐਫ ਐਸ ਸੀ ਜ਼ਿਲ੍ਹੇ ਦੇ ਉਹਨਾਂ ਦੇ ਅਸੀਂ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਰਹੇ ਹੈਗੇ ਆ ਇਹੋ ਜੀ ਕੋਈ ਵੀ ਸੂਚਨਾ ਤੁਸੀਂ ਉਹਨਾਂ ਨੂੰ ਤੇ ਕੰਟਰੋਲ ਰੂਮ ਦੇ ਉੱਤੇ ਦੇ ਸਕਦੇ ਹੈਗੇ ਬਟ ਅ ਅਖੀਰ ਦੇ ਵਿੱਚ ਇਹੀ ਅਸੋਸ਼ੀਏਸ਼ਨ ਅਸੀਂ ਸਾਰਿਆਂ ਨੇ ਰੱਖਣਾ ਹੈਗਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਤਰੀਕੇ ਪੱਖੋਂ ਜਿਹੜਾ ਹੈਗਾ ਕਿਸੇ ਤਰੀਕੇ ਦੇ ਵੀ ਕੋਈ ਘਾਟ ਜਾਂ ਕਿਸੇ ਤਰੀਕੇ ਦੀ ਕੋਈ ਸ਼ਾਰਟੇਜ ਨਹੀਂ ਹੈਗੀ ਤੇ ਆਪਾਂ ਬੇਵਜ੍ਹਾ ਕਿਸੇ ਤਰੀਕੇ ਦਾ ਕੋਈ ਪੈਨਿਕ ਨਾ ਫੈਲਾਈਏ ਤੇ ਆਰਾਮ ਨਾਲ ਜਿਹੜਾ ਹੈਗਾ ਆਪਣੀ ਜ਼ਿੰਦਗੀ ਨੂੰ ਹੈਗਾ ਤਰੀਕੇ ਨਾਲ ਆਪਾਂ ਵਸਟਰ ਕਰਦੇ ਆਈਏ ਥੈਂਕ ਯੂ